ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ, ਫਤਿਹ ਸਾਂਝੀ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਸਾਰੇ ਛਿਆਲੀ ਨੰਬਰ ਵਾਰਡ ਦੇ ਭੈਣਾਂ ਦਾ, ਭਰਾਵਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ, ਜਿਨ੍ਹਾਂ ਨੇ ਵੱਡਾ ਹੰਭਲਾ ਮਾਰ ਕੇ ਇਸ ਸੇਵਾ ਦਾ ਮੌਕਾ ਦੁਬਾਰਾ ਸ਼ੀਰਾ ਪਰਿਵਾਰ ਨੂੰ ਦਿੱਤਾ। ਔਰ ਧੰਨਵਾਦ ਕਰਦੇ ਹਾਂ ਅਰਜਨ ਨਗਰ ਚੇਤ ਨਗਰ ਵਾਲਿਆਂ ਦਾ, ਜਿਹੜੇ ਹਰ ਵਾਰੀ ਸ਼ੀਰਾ ਪਰਿਵਾਰ ਨੂੰ ਮਾਣ ਬਖਸ਼ਦੇ ਆ ਔਰ ਸਾਡੀ ਜਿੱਤ ਦੇ ਵਿੱਚ ਕਿੱਲਾ ਠੋਕ ਕੇ ਰੱਖਦੇ ਆ। ਸੋ ਸੰਗਤ ਨਾਲ ਜੁੜੇ ਹੋਏ ਆ, ਸੰਗਤ ਦੀ ਸੇਵਾ ਕਰਦੇ ਆ, ਤਾਂ ਹੀ ਇਹ ਸੇਵਾ ਮਿਲਦੀ ਹੈ। ਨਸੀਬਾਂ ਨਾਲ ਸੇਵਾ ਮਿਲਦੀ ਹੈ, ਇਹ ਸੰਗਤ ਦਿੰਦੀ ਹੈ, ਤਾਂ ਹੀ ਇਹ ਜਿੱਤ ਪ੍ਰਾਪਤ ਹੁੰਦੀ ਹੈ।
ਤੀਹ ਸਾਲਾਂ ਤੋਂ ਲਗਾਤਾਰ ਜਿਹੜਾ ਜਿੱਤਦੇ ਆ ਰਿਹਾ, ਸ਼ੀਰਾ ਪਰਿਵਾਰ ਜਿੱਤਦਾ ਆ ਰਿਹਾ, ਕਿਵੇਂ ਦੇਖਦੇ ਹੋ ਐਤਕੀ ਵਾਰ ਸਭ ਤੋਂ ਪਹਿਲਾ ਕੰਮ ਕਿਹੜਾ ਕਰਨਾ ਵਾਰਡ 'ਚ?
ਸਭ ਤੋਂ ਪਹਿਲਾਂ ਕੰਮ ਜਿਹੜੀ ਪਾਣੀ ਦੀ ਖਰਾਬ ਸਿਸਟਮ ਆ, ਉਹਨੂੰ ਠੀਕ ਕਰਨਾ ਜੀ। ਪਹਿਲਾਂ ਲੋਕਾਂ ਨੂੰ ਸਾਫ਼ ਪਾਣੀ ਦਿੱਤਾ ਜਾਵੇ। ਬਾਕੀ ਜਿਹੜੇ ਕੰਮ ਨੇ, ਸੀਵਰੇਜ ਪ੍ਰਣਾਲੀ ਆ ਜੋ ਖਰਾਬ ਪਈ ਹੈ ਇੱਕ ਸਾਡੀ, ਉਹਨੂੰ ਬਦਲਿਆ ਜਾਵੇ।
ਤੇ ਲੋਕਾਂ ਨੂੰ ਕੀ ਅਪੀਲ ਹੈ ਜੀ, ਵਾਰਡ ਦੇ ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਇਹ ਅਪੀਲ ਹੈ ਵੀ ਸਾਡਾ ਸਾਥ ਦਿਓ, ਜਿੰਨੀ ਵੀ ਸੇਵਾ ਸਾਡੀ ਅਸੀਂ ਤੁਹਾਡੇ ਵਾਸਤੇ ਕਰ ਸਕਦੇ ਹਾਂ, ਸਾਡਾ ਸਹਿਯੋਗ ਦਿਓ। ਨਿਰੰਤਰ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਸ਼ੀਰਾ ਪਰਿਵਾਰ ਕਦੀ ਕਿਸੇ ਗੱਲ ਤੋਂ ਮੁਹਤਾਜ ਨਹੀਂ, ਨਾ ਕੋਈ ਮਨ 'ਚ ਲਾਲਚ ਆ, ਨਾ ਕਿਸੇ ਗੱਲ ਦਾ ਕੋਈ ਹੇਰ ਫੇਰ ਆ।
ਵਿਰੋਧ
ਸੋ ਨਿਰੰਤਰ ਸੇਵਾ ਸਾਡੀ ਸ਼ੀਰਾ ਪਰਿਵਾਰ ਦੀ ਚੱਲਦੀ ਹੈ। ਸਾਡੇ ਪਿਤਾ ਜੀ ਦਾ ਇਹ ਬੂਟਾ ਲਾਇਆ, ਨਿਰੰਤਰ ਉਹਨੂੰ ਇਸ ਤਰ੍ਹਾਂ ਹੀ ਚੱਲਦਾ ਰਹੂ।
ਅਕਸਰ ਦੇਖਿਆ ਜਾਂਦਾ ਇਲੈਕਸ਼ਨ ਲੜਦੇ ਆ ਤੇ ਵਿਰੋਧੀ ਜ਼ਰੂਰ ਹੁੰਦੇ ਆ, ਵਿਰੋਧੀ ਵਿਰੋਧੀਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਅਸੀਂ ਇਸ ਬਾਰੇ ਸੋਚਦੇ ਨਹੀਂ ਕਦੀ ਵੀ ਸਾਡਾ ਕੋਈ ਵਿਰੋਧ ਕਰਦਾ, ਨਾ ਅਸੀਂ ਕਿਸੇ ਬਾਰੇ ਅੱਜ ਤੱਕ ਕੁਛ ਕਿਹਾ। ਸੋ ਗੁਰੂ ਸਾਹਿਬ ਨਾਲ ਚੱਲ ਕੇ, ਗੁਰੂ ਸਾਹਿਬ ਨਾਲ ਨਮਸਤਕ ਹੋ ਕੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਇਲੈਕਸ਼ਨ ਲੜਿਆ ਜਾਂਦਾ, ਹਰ ਵਾਰੀ ਇੱਦਾਂ ਹੀ ਲੱਗਦਾ। ਤੋ ਅਸੀਂ ਕਿਸੇ ਨੂੰ ਕੁਛ ਵੀ ਨਹੀਂ ਜਾਣਦੇ, ਚਾਹੇ ਵਿਰੋਧੀ ਨੇ ਚਾਹੇ ਸਰਕਾਰਾਂ ਨੇ। ਇਹ ਸਰਕਾਰਾਂ ਹੀ ਜਿਤਾਉਂਦੀਆਂ ਨੇ, ਇਹੀ ਹਰਾਉਂਦੀਆਂ ਨੇ, ਪਰ ਜੋ ਸੰਗਤ ਦੀ ਸੇਵਾ, ਜੋ ਸੰਗਤ ਦਾ ਸਾਥ ਮਿਲਦਾ, ਉਹ ਤੋਂ ਹੀ ਵੱਡੀ ਕੋਈ ਸੇਵਾ ਨਹੀਂ।
ਸੋ ਨਿਹਾਲ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਜਿੰਦਾਬਾਦ। ਸਿਮਰਜੀਤ ਸਿੰਘ ਬੈਂਸ ਜਿੰਦਾਬਾਦ। ਸਿਮਰਜੀਤ ਸਿੰਘ ਬੈਂਸ ਜਿੰਦਾਬਾਦ।